ਫੌਜ 'ਚ ਸਿਪਾਹੀ ਬਣਨ ਦਾ ਮੌਕਾ, ਲਗਾਉਣੀ ਪਵੇਗੀ ਇੱਕ ਪੁਆਇੰਟ ਛੇ ਕਿਲੋਮੀਟਰ ਦੌੜ। ਸੁਣੋ ਕਾਂਸਟੇਬਲ ਫਾਰਮਾ ਦੀ ਪੋਸਟ ਲਈ ਕੀ ਹੋਣੀ ਚਾਹੀਦੀ ਹੈ ਯੋਗਤਾ। ਕਿਤੇ ਹੋ ਨਾ ਜਾਵੇ ਦੇਰੀ, ਜਲਦੀ ਕਰੋ ਅਪਲਾਈ। ਭਾਰਤੀ ਫੌਜ ਵਿੱਚ ਅਗਨੀਵੀਰ ਭਰਤੀ ਤੋਂ ਇਲਾਵਾ ਜੇਸੀਓ ਅਤੇ ਕਾਂਸਟੇਬਲ ਫਾਰਮਾ ਵਰਗੀਆਂ ਅਸਾਮੀਆਂ ਲਈ ਵੀ ਭਰਤੀ ਕੀਤੀ ਜਾ ਰਹੀ ਹੈ। ਫੌਜ ਵਿੱਚ ਨੌਕਰੀ ਕਰਨ ਦੇ ਚਾਹਵਾਨਾਂ ਲਈ ਇਹ ਇੱਕ ਵਧੀਆ ਮੌਕਾ ਹੈ। ਇਸੇ ਲੜੀ ਤਹਿਤ ਭਾਰਤੀ ਫੌਜ ਵਿੱਚ ਕਾਂਸਟੇਬਲ ਫਾਰਮਾ ਦੇ ਅਹੁਦਿਆਂ ਤੇ ਭਰਤੀ ਲਈ ਵੀ ਅਰਜ਼ੀਆਂ ਮੰਗੀਆਂ ਗਈਆਂ ਹਨ। ਇਸ ਲਈ ਅਪਲਾਈ ਕਰਨ ਦੀ ਆਖਰੀ ਮਿਤੀ ਬਾਈ ਮਾਰਚ ਹੈ। ਫਾਰਮ ਭਰਨ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਆਨਲਾਈਨ ਪ੍ਰੀਖਿਆ ਬਾਈ ਅਪ੍ਰੈਲ ਤੋਂ ਸ਼ੁਰੂ ਹੋਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਂਸਟੇਬਲ ਫਾਰਮਾ ਦੀ ਪੋਸਟ ਲਈ ਯੋਗਤਾ ਕੀ ਹੋਣੀ ਚਾਹੀਦੀ ਹੈ। ਫੌਜ ਵਿੱਚ ਕਾਂਸਟੇਬਲ ਫਾਰਮਾ ਦੇ ਅਹੁਦੇ ਲਈ ਬਾਰ੍ਹਵੀਂ ਪਾਸ ਦੇ ਨਾਲ ਘੱਟੋ-ਘੱਟ ਪਚਵੰਜਾ ਪਰਸੈਂਟ ਅੰਕਾਂ ਦੇ ਨਾਲ ਯੋਗਤਾ ਪ੍ਰਾਪਤ ਡੀ ਫਾਰਮਾ ਵੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਰਾਜ pharmacy council, pharmacy council of India ਵਿੱਚ ਵੀ ਰਜਿਸਟ੍ਰੇਸ਼ਨ ਕੀਤੀ ਜਾਣੀ ਚਾਹੀਦੀ ਹੈ। ਇਸ ਦੇ ਲਈ ਪੰਜਾਹ ਪਰਸੈਂਟ ਅੰਕਾਂ ਨਾਲ ਬੀ ਫਾਰਮਾ ਪਾਸ ਵੀ ਅਪਲਾਈ ਕਰ ਸਕਦਾ ਹੈ। ਕਾਂਸਟੇਬਲ ਫਾਰਮਾ ਦੇ ਅਹੁਦੇ ਲਈ ਉਮੀਦਵਾਰਾਂ ਦੀ ਉਮਰ ਇੱਕ ਅਕਤੂਬਰ ਤੋਂ ਉੱਨੀ ਸੌ ਨੜਿਨਵੇਂ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਪੰਜ ਦੇ ਵਿਚਕਾਰ ਹੋਣੀ ਚਾਹੀਦੀ ਹੈ। ਭਾਵ ਉਮਰ ਭਾਵ ਉੱਨੀ ਤੋਂ ਪੱਚੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਂਸਟੇਬਲ ਫਾਰਮਾ ਭਰਤੀ ਲਈ ਸਰੀਰਕ ਮਾਪਦੰਡ ਕੀ ਹੋਣਾ ਚਾਹੀਦਾ ਹੈ। ਕਾਂਸਟੇਬਲ ਫਾਰਮਾ ਦੇ ਅਹੁਦੇ ਲਈ ਕੱਦ ਇੱਕ ਸੌ ਸਤਾਹਠ ਸੈਂਟੀਮੀਟਰ ਅਤੇ ਭਾਰ ਘੱਟੋ-ਘੱਟ ਪੰਜਾਹ ਪੁਆਇੰਟ ਦੋ ਕਿਲੋਗ੍ਰਾਮ ਹੋਣਾ ਚਾਹੀਦਾ ਹੈ ਤੇ ਛਾਤੀ ਸਤੱਤਰ ਸੈਂਟੀਮੀਟਰ ਹੋਣੀ ਚਾਹੀਦੀ ਹੈ, ਜਿਸ ਨੂੰ ਘੱਟੋ-ਘੱਟ ਪੰਜ ਸੈਂਟੀਮੀਟਰ ਤੱਕ ਸੁੱਜਣਾ ਚਾਹੀਦਾ ਹੈ। ਰਾਸ਼ਟਰੀ, ਰਾਜ, ਜ਼ਿਲ੍ਹਾ, ਕਾਲਜ, ਸਕੂਲ, ਯੂਨੀਵਰਸਿਟੀ ਪੱਧਰ ਤੇ ਖੇਡਣ ਵਾਲੇ ਖਿਡਾਰੀਆਂ ਨੂੰ ਉਚਾਈ ਵਿੱਚ ਦੋ ਸੈਂਟੀਮੀਟਰ, ਛਾਤੀ ਦੇ ਆਕਾਰ ਵਿੱਚ ਤਿੰਨ ਸੈਂਟੀਮੀਟਰ ਅਤੇ ਭਾਰ ਵਿੱਚ ਪੰਜ ਕਿਲੋ ਤੱਕ ਛੋਟ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਪਛਾਣੇ ਗਏ ਕਬਾਇਲੀ ਖੇਤਰਾਂ ਦੇ ਕਬਾਇਲੀ ਉਮੀਦਵਾਰਾਂ ਦਾ ਕੱਦ ਇੱਕ ਸੌ ਪੈਂਹਠ ਸੈਂਟੀਮੀਟਰ ਅਤੇ ਭਾਰ ਅੜਤਾਲੀ ਕਿਲੋਗ੍ਰਾਮ ਹੋਣਾ ਚਾਹੀਦਾ ਹੈ। ਕਬਾਇਲੀ ਉਮੀਦਵਾਰਾਂ ਲਈ ਛਾਤੀ ਦਾ ਆਕਾਰ ਦੂਜੇ ਉਮੀਦਵਾਰਾਂ ਦੇ ਬਰਾਬਰ ਹੈ। ਕਾਂਸਟੇਬਲ ਫਾਰਮਾ ਭਰਤੀ ਵਿੱਚ ਚੋਣ ਪ੍ਰਕਿਰਿਆ ਕੀ ਹੋਣੀ ਚਾਹੀਦੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਕਾਂਸਟੇਬਲ ਫਾਰਮਾ ਭਰਤੀ ਵਿੱਚ ਚੋਣ ਪ੍ਰਕਿਰਿਆ ਦੋ ਪੜਾਵਾਂ ਦੀ ਹੋਵੇਗੀ। ਸਭ ਤੋਂ ਪਹਿਲਾਂ common entrance exam C E E online mode ਵਿੱਚ ਆਯੋਜਿਤ ਕੀਤੀ ਜਾਵੇਗੀ। ਇਸ ਤੋਂ ਬਾਅਦ ਦੂਜੇ ਪੜਾਅ ਵਿੱਚ ਭਰਤੀ ਰੈਲੀ ਹੋਵੇਗੀ, ਜਿਸ ਵਿੱਚ ਸਰੀਰਕ ਅਤੇ ਮੈਡੀਕਲ ਟੈਸਟ ਹੋਣਗੇ। ਸਿਪਾਹੀ ਫਾਰਮਾ ਭਾਰਤੀ ਭਰਤੀ ਰੈਲੀ ਵਿੱਚ ਉਮੀਦਵਾਰਾਂ ਨੂੰ ਪੰਜ ਮਿੰਟ ਪੰਤਾਲੀ ਸੈਕਿੰਡ ਵਿੱਚ ਇੱਕ ਪੁਆਇੰਟ ਛੇ ਕਿਲੋਮੀਟਰ ਦੌੜਨੀ ਹੋਵੇਗੀ। ਇਸ ਤੋਂ ਇਲਾਵਾ ਬੀਮ ਪੁਲਅਪਸ, ਨੌਂ ਫੁੱਟ ਜੰਪ ਅਤੇ ਜਿਗ ਜੈਗ ਬਲੈਸਿੰਗ ਨੂੰ ਵੀ ਪਾਸ ਕਰਨਾ ਹੋਵੇਗਾ। ਕਾਂਸਟੇਬਲ ਫਾਰਮਾ ਭਰਤੀ ਵਿੱਚ ਸਰੀਰਕ ਟੈਸਟ ਯੋਗ ਹੋਵੇਗਾ। Bureau report, daily post Punjabi.